ਖਾ ਕੇ ਜੀ ਹੁਣ ਅਸੀਂ ਚੱਲੇ ਹਾਂ ਜੀ ਪੰਡਾਲ 'ਚ ਅ, ਰੇਹੜੀਆਂ ਤੇ ਜੀ। ਹੁਣ ਰੇਹੜੀਆਂ ਤੋਂ ਕੁਝ ਖਰੀਦਾਂਗੇ ਜੀ ਅਸੀਂ। ਫਿਰ ਤੋਂ ਬਾਹਰ ਜਾਂਦੇ ਜੀ ਗੁਰੂ ਘਰ ਦੇ ਵਿੱਚ ਸੀ, ਹੁਣ ਬਾਹਰ ਜਾਂਦੇ ਜੀ ਅਸੀਂ। ਮੁੰਡੇ ਤੋਂ ਬਣਾਏ ਵੇਖੋ ਜੀ ਆਹ ਝੂਲਾ ਜੀ। ਹਾਂ।
A few moments later.
ਇਹ ਦਸ ਰੁਪਏ ਜੀ, ਇਹਦੇ ਵੀਹ ਰੁਪਏ ਜੀ।
ठीक है, एक तो लाइक और शेयर ठोक दीजिए, महाकाल का दबा के लाइक और शेयर ठोक दीजिए। पांच हजार लौटे दिख जाना चाहिए। ये चार हजार के लिए मैं यहाँ पे।
ਮੈਂ ਉੱਤੇ ਚੜ੍ਹਦੇ ਸੀ।
ਆ ਹੁਣ ਮੁੰਡਾ ਇਹਨੂੰ ਮੁੰਡਾ ਦਵਾਉਣਾ ਜੀ। ਕਿਹੜੇ ਜਾਣਾ ਦੱਸ ਉਸ ਤੇ ਆ ਚਲੀਏ। ਆ ਵੇਖੋ ਜੀ, ਦਸ ਰੁਪਏ ਲਏ, ਦਸ ਰੁਪਏ ਦੇ ਵਿੱਚੋਂ ਜਾਏ ਕਰ ਰਹੇ ਜੀ। ਵੇਖੋ ਜੀ।
अरे ये क्या है भाई?
Okay.
ਆ ਵੇਖੋ ਜੀ, ਜਵਾਕਾਂ ਨੂੰ ਹੁਣ ਦਸ ਰੁਪਏ ਲੱਗਿਆ। ਅੱਜ ਕੋਟ ਡਿੱਗ ਗਿਆ ਇੱਕ ਦਾ ਜੀ। ਵੇਖੋ ਕਿਵੇਂ ਨਜ਼ਾਰੇ ਲੈਂਦੇ ਜੀ। ਵੇਖ ਛਾਲਾਂ ਮਾਰਦੇ ਇੱਕ ਦੂਜੇ ਦੇ, ਇੰਜੋਏ ਫੁੱਲ ਇੰਜੋਏ ਕਰਦੇ ਜੀ। ਆ ਲੈ ਹੁਣ ਉੱਤਰ ਗਏ ਜੀ। ਹੁਣ ਸਾਡੇ ਵੀਹ ਰੁਪਏ ਹੋ ਗਏ ਪੂਰੇ ਜੀ। ਦੇਖੋ ਕਿਵੇਂ ਰਿਹਾ ਅਰਚੂ, ਕਿਵੇਂ ਰਿਹਾ? ਹੁਣ ਅਗਲੇ ਝੂਲੇ ਜਾਣਾ। ਆ ਹੁਣ ਇਸ ਝੂਲੇ ਤੇ ਆ ਗਈ ਆ ਬੱਚਾ
अभी मजा आएगा ना भिड़ो।
ਵਾਲਾ ਜੀ। ਇਸ ਤੇ ਹੁਣ ਜਾਂਦੇ ਜੀ। ਹੁਣ ਅਰਚੂ ਬਾਈ ਜੀ ਆ ਵੇਖ, ਸਾਡਾ ਵਿੱਕੀ ਬਾਈ ਜੀ ਖੜਾ। ਨਹੀਂ ਨਹੀਂ ਹੁੰਦਾ ਜਾ, ਇਹਨੂੰ ਚੜਾਈ ਨਹੀਂ ਰਹੇ। ਕਹਿੰਦੇ ਤੇਰੇ ਪੰਜਾਹ ਰੁਪਏ ਲਵਾਂਗੇ। ਵਿੱਕੀ ਕਹਿੰਦਾ ਪੰਜਾਹ ਰੁਪਏ ਨਹੀਂ ਦਿੰਦਾ, ਪੰਜਾਹ ਰੁਪਏ ਤਾਂ ਮੈਨੂੰ ਘਰੋਂ ਮਿਲਿਆ ਕਹਿੰਦਾ।
ਗਰਮ ਹੋ ਜਾਂਦਾ ਤਾਂ ਮਜ਼ਾ ਦਿੰਦਾ ਭੈਣ।
ਦੇਖੋ ਜੀ, ਉਹ ਵੇਖ, ਉਹ ਡਿੱਗ ਵੀ ਨਾ ਪਵੇ ਜਵਾਕ ਕਿਤੇ। ਉਹ ਵੇਖ, ਵੇਖੋ ਜੀ,
有人。
ਐ ਨਜ਼ਾਰੇ ਲੈਂਦੇ ਆ ਜਵਾਕ। ਆ ਸਾਡੇ ਵਿੱਕੀ, ਆ ਵਿੱਕੀ ਨੂੰ ਤਾਂ ਚੜਾਉਂਦੇ ਨਹੀਂ, ਕਹਿੰਦੇ ਪੰਜਾਹ ਰੁਪਏ ਲੈਂਦੇ, ਪੰਜਾਹ ਰੁਪਏ ਨੂੰ ਡਰ ਹੀ ਗਿਆ ਵਿੱਕੀ ਸਾਡਾ। ਕਹਿੰਦੇ ਤੇਰੇ ਦਾੜੀ ਹੈ, ਕਹਿੰਦੇ ਜਵਾਕ। ਆ ਵਿੱਕੀ ਵੇਖ ਵਾਰੀ ਵਾਰੀ ਤਰਸਦਾ, ਰੋਣ ਵੀ ਲੱਗ ਜਾ ਸਾਡਾ ਵਿੱਕੀ ਕਿਤੇ। ਆ ਵੇਖੋ ਜੀ, ਜਲੇਬੀਆਂ ਲੈ ਆਏ, ਲਿਆਏ ਤਾਂ ਚਾਲੀ ਰੁਪਏ ਦੇ ਜਣੇ ਆਈਂਦੇ ਆ। ਵੇਖੋ ਜੀ ਹੁਣ ਖਾਈ ਜਾਂਦੇ ਆ। ਵੇਖ ਕਿਵੇਂ ਖਾਂਦੇ, ਜਿਵੇਂ ਹਲਕੇ ਨਹੀਂ ਖਾਂਦੇ ਤੇ ਉਵੇਂ ਖਾਂਦੇ ਆ। ਸਾਡੇ ਵਿੱਕੀ ਬਾਈ ਜਾਂਦਾ ਕਦੇ ਦੇਖੀ ਨਹੀਂ ਉਵੇਂ ਕਰਦਾ। ਉਹ ਵਿੱਕੀ ਬਾਈ ਦਾ ਮੂੰਹ ਹੀ ਪਾਸੇ ਕਰਕੇ। ਹੋਰ ਕੀ, ਚਾਲੀ ਰੁਪਏ ਦੀਆਂ ਜਲੇਬੀਆਂ ਲੈ ਆਈ। ਆ ਹੁਣ ਮੈਂ ਵੀ ਦਿਖਾਉਂਦਾ ਤੁਹਾਨੂੰ ਆਪਦੀ ਸ਼ਕਲ, ਜਿਹੜਾ video ਬਣਾਉਂਦਾ। ਵੇਖੋ ਜੀ ਜਲੇਬੀਆਂ ਕਿਵੇਂ ਖਾਂਦੇ। ਖਾਣ ਦਾ ਪਤਾ ਨਹੀਂ ਕਿਵੇਂ ਖਾਂਦੇ, ਪਰ ਖਾਈ ਜ਼ਰੂਰ ਜਾਂਦੇ ਆ। ਠੰਡੀਆਂ ਜਲੇਬੀਆਂ ਵੇਖ ਕਿਵੇਂ ਖਾਈ ਜਾਂਦੇ। ਜਿਵੇਂ ਬੱਚੇ ਜਾਂਦੇ ਆ।
ਲਫਾਫਾ ਵੀ ਨਹੀਂ ਪਾਇਆ ਦੁਕਾਨ ਤੇ, ਲਫਾਫਾ ਹੀ ਖਾਇਆ। ਬਸ ਛੱਡ ਦੇ। ਲੈ ਰਹੇ ਜੀ ਆ ਹੁਣ ਆ ਵੇ। ਹਾਂ, ਆਹ ਹੁਣ ਭਾਂਡੇ ਲੈਨੇ ਜੀ ਅਸੀਂ
ये बड़ी अच्छी बात कही आप।
ਸਾਡੇ ਵਿੱਕੀ ਵਾਸਤੇ। ਇਹਨੇ ਕੜਾ ਲਿਆ ਹੁਣ ਵੀਹ ਰੁਪਿਆਂ ਵਾਲਾ ਆ। ਘਰੇ ਆ ਕੇ ਪਤਾ ਕਿੰਨਾ? ਕੋਈ ਪੰਜਾਹ ਰੁਪਿਆਂ ਦਾ ਪੰਜਾਹ ਲਿਆ, ਲਾਈਟਾਂ ਵੀਹ ਰੁਪਿਆਂ ਆ। ਕੜਾ ਆ। ਮੇਲੇ 'ਚ ਫਿਰਦੇ ਜੀ, ਵੇਖੋ ਅਸੀਂ ਮੇਲੇ ਦੇ ਵਿੱਚ ਫਿਰਦੇ ਹਾਂ ਅਸੀਂ। ਸੌ ਰੁਪਏ ਦੇ ਆ ਲੈਤੇ ਸੌ ਰੁਪਏ ਦੇ ਸੀ ਆ।
ਕਿਹੜੀ ਚੀਜ਼ ਘੇਰ ਲਈ ਓਏ?
ਵਿੱਕੀ ਨੇ ਪਸੰਦ ਕੀਤੇ, ਹੁਣ ਘਰੇ ਆ ਕੇ ਦੱਸੂ ਦੋ ਸੌ ਦੇ ਆਏ ਆ। ਹਾਂ ਵਿੱਕੀ, ਆਈ ਨਾ। ਪੰਜਾਹ ਰੁਪਏ ਦਾ ਮੂੰਹ ਲਿਆ ਇਹ ਭੂਤ ਵਾਲਾ। ਵੇਖੋ, ਮੂੰਹ ਤਾਂ ਉਹੀ ਬਹੁਤ ਸੇ ਨੇ ਭੂਤਾਂ ਵਰਗੇ। ਆ ਵੇਖੋ, ਇਹ ਲੜੀ ਜਾਂਦੇ ਕਿਵੇਂ, ਖੜਮਸਤੀ ਕਰੀ ਜਾਂਦੇ। ਉਹ ਗੁਰੂ ਘਰ ਆਈ ਸਾਡਾ, ਉਹ ਰੇਹੜੀਆਂ ਲੱਗੀਆਂ ਫਲਾਨੇ ਉੱਥੇ। ਆ ਗਏ ਬਈ ਨਾਈ ਦੀ ਦੁਕਾਨ ਤੇ ਸੀ video ਬਣਾਉਣ ਲਈ। ਆ ਸਾਡੇ ਵੱਡੇ ਬਾਈ ਜੀ ਕਟਿੰਗ ਕਰਾ ਰਹੇ ਆ। ਵੱਡੇ ਬਾਈ ਜੀ ਦੇ ਕੱਲ ਗਏ ਸੀ ਨਗਰ ਕੀਰਤਨ ਤੇ, ਪਤਾ
जान दे देंगे इसके लिए। क्या बात कर रहे हो आप?
ਨਹੀਂ ਤੇ ਕੀ ਹੋ ਗਿਆ। ਆ ਵੇਖੋ ਜੀ ਸਾਡਾ ਗੰਗਣਾ ਬਾਈ
ਟੈਟੂ ਦਿਖਾਉਂਦੇ ਆ।
ਟੈਟੂ ਦਿਖਾਉਂਦੇ ਆ ਉਹਦਾ। ਆ ਖਲੀ ਸਾਹਿਬ ਜੀ, ਉਹਦਾ ਟੈਟੂ ਵੇਖੋ ਜੀ। ਉਹ ਗੰਗਣਾ ਆ ਗਿਆ, ਟੈਟੂ ਦਿਖਾ ਆਪਦਾ ਗੰਗਣੇ। ਆ ਭੂਤ
रुको जरा, सबर करो, बोला धक्का बुक्की नहीं।
ਦਾ ਮੂੰਹ ਲੈ ਕੇ ਇੱਕ ਦੂਜੇ ਨੂੰ ਕੁੱਟਦੇ ਵੇਖੋ ਕਿਵੇਂ ਭੱਜਦੇ ਆ ਮੁੰਡੇ। ਉਹ ਗਾਂਹ ਦਾ ਗਾਂਹ ਭੱਜ ਗਿਆ ਸਾਡਾ ਬੇਲੀ ਯਾਰ ਦੋਸਤ। ਉਹ ਇੱਕ ਦੂਜੇ ਦੇ ਮਗਰ ਭੱਜੇ ਨੇ ਜੀ। ਕੰਬਲ ਕੋਟ ਖੇਡਦੇ ਜੀ ਅਸੀਂ।
Once more, once more, once more.
ਸਾਡੀ ਖੇਡ ਆ। ਆ ਵੇਖੋ ਜੀ, ਲੜ ਪਏ, ਲੜ ਪਏ, ਲੜ ਪਏ, ਲੜ ਪਏ। ਵੇਖੋ ਜੀ, ਵੇਖੋ ਯਾਰ ਕਿਵੇਂ ਲੜੀ ਜਾਂਦੇ। ਵੇਖ ਮੁੰਡੇ ਦੋਨੇ ਇੱਕ ਦੂਜੇ ਦੇ। ਵੇਖੋ, ਆ ਵੇਖ, ਨਾਲ ਹੀ ਵਿੱਕੀ ਲੱਗ ਗਿਆ ਸਿਆਣੇ ਹੋਣਾ। ਵੇਖੀ, ਸ਼- ਸ਼ਰਮ ਨਹੀਂ ਆਉਂਦੀ ਵੇਖ।